ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕੁਝ ਵੋਕੈਬਲਰੀ ਦੇ ਸ਼ਬਦ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਪ੍ਰਮੁੱਖਤਾ ਪ੍ਰੋਮੀਨੈਂਸ, ਨਤੀਜਾ ਕਨਸੀਕੁਐਂਸ, ਅੰਦਾਜ਼ਾ ਐਸਟੀਮੇਟ, ਸਹੂਲਤ ਕਨਵੀਨੀਐਂਸ, ਰੱਖਿਆਤਮਕ ਡਿਫੈਂਸਿਵ, ਖਰਚੇ ਐਕਸਪੈਂਸਸ, ਭੇਜਣਾ ਡਿਸਪੈਚਿੰਗ, ਅਨੁਕੂਲਿਤ ਕਰਨਾ ਕਸਟਮਾਈਜ਼, ਮਨੋਰਥ ਜਾਂ ਉਦੇਸ਼ ਨੂੰ ਮੋਟਿਵ, ਯੋਗ ਐਲੀਜੀਬਲ, ਸੁਧਾਰ ਕਰਨਾ ਇੰਪਰੂਵ, ਮਹੱਤਵਪੂਰਨ ਕ੍ਰੂਸ਼ੀਅਲ, ਭ੍ਰਿਸ਼ਟਾਚਾਰ ਕਰਪਸ਼ਨ, ਰਿਸ਼ਵਤ ਬ੍ਰਾਈਬਰੀ। ਹਾਵੀ ਹੋਣਾ ਓਵਰਵੈਲਮਡ, ਰੁਕਾਵਟਾਂ ਆਬਸਟੈਕਲਸ, ਇਸ ਦੌਰਾਨ ਮੀਨਵਾਈਲ, ਤਬਦੀਲੀ ਕਨਵਰਟਡ, ਇਰਾਦਾ ਇੰਟੈਂਸ਼ਨ, ਜਦ ਤੱਕ ਅਨਲੈਸ, ਦੇ ਬਾਵਜੂਦ ਡਿਸਪਾਈਟ, ਝਿੜਕਣਾ ਸਕੋਲਡਿੰਗ, ਬਿਹਤਰ ਬਣਾਉਣਾ ਐਨਹੈਂਸ, ਜ਼ਾਹਰ ਹੈ ਅਪੇਰੈਂਟਲੀ, ਜ਼ੋਰ ਦੇਣਾ ਐਮਫਸਾਈਜ਼, ਦੇਣਦਾਰੀ ਲਾਇਬਿਲਿਟੀ।